ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਤਰਨ ਤਾਰਨ ਜ਼ਿਮਨੀ ਚੋਣ ਦਾ ਦਿਨ ਹੈ। ਅੱਜ ਕਿੰਨਾ ਕੁ ਮਹੱਤਵਪੂਰਨ ਦਿਨ ਜੋ ਹੈ ਅਸੀਂ ਮੰਨ ਸਕਦੇ ਹਾਂ? ਇੱਕ ਤਾਂ ਦੇਖੋ Panthak ਮਸਲੇ ਨੇ ਜਿਹੜੇ ਵੱਡਾ ਮੁੱਦਾ ਨੇ, ਤੇ ਨਾਲ ਹੀ ਜੇ ਅਸੀਂ ਗੱਲ ਕਰੀਏ ਕੱਲ ਜੋ ਹੈ ਅਮ੍ਰਿਤਪਾਲ singh ਬਾਰੇ ਸੁਪਰੀਮ ਕੋਰਟ ਤੋਂ ਇੱਕ ਡਾਇਰੈਕਸ਼ਨ ਵੀ ਆਈ ਹੈ, ਉਸ ਤੇ ਵੀ ਗੱਲ ਜ਼ਰੂਰ ਸਾਂਝੀ ਕਰਨਾ। ਤੀਜੇ ਮੁੱਦੇ ਦੀ ਵੀ ਗੱਲ ਕਰ ਲਈਏ ਜੋ ਇਸ ਸਮੇਂ ਕਾਫੀ ਅਹਿਮ ਬਣਿਆ ਹੋਇਆ ਹੈ, punjab ਯੂਨੀਵਰਸਿਟੀ ਚੰਡੀਗੜ੍ਹ ਦਾ ਜਿਹੜਾ ਮੁੱਦਾ ਹੈ। ਜੋ ਕੁਝ ਅਸੀਂ ਕੱਲ ਵੇਖਿਆ, ਕਹਿੰਦੇ ਜਿਹੜੀ haryana ਪੁਲਿਸ ਹੈ ਉਹ ਵੀ ਜੋ ਹੈ punjab ਦੀ ਹੱਦ ਤੱਕ ਵੜ ਆਈ ਸੀਗੀ। ਸੋ ਜ਼ਰੂਰ ਇਹਨਾਂ ਸਥਿਤੀਆਂ ਤੇ ਗੱਲ ਸਾਂਝੀ ਕਰਨਾ, ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ, ਸਪੈਸ਼ਲੀ ਜਦੋਂ ਅਸੀਂ ਗੱਲ ਕਰੀਏ punjab ਯੂਨੀਵਰਸਿਟੀ ਚੰਡੀਗੜ੍ਹ ਮਸਲੇ ਦੀ, ਤਾਂ ਕੀ ਇਹ ਮਸਲਾ ਜੋ ਹੈ ਤਰਨ ਤਾਰਨ ਜ਼ਿਮਨੀ ਚੋਣ ਤੇ ਵੀ ਆਪਣਾ ਪ੍ਰਭਾਵ ਛੱਡੇਗਾ? ਇਸ ਦਾ ਵੀ ਜੋ ਹੈ ਚੋਣ ਨਤੀਜਿਆਂ ਦੇ ਵਿੱਚ ਜੋ ਹੈ ਪ੍ਰਭਾਵ ਪੈਂਦਾ ਨਜ਼ਰ ਆਏਗਾ? ਜ਼ਰੂਰ ਇੱਕ ਇੱਕ ਕਰਕੇ ਸਾਰੇ ਹੀ ਮੁੱਦਿਆਂ ਤੇ ਗੱਲ ਜ਼ਰੂਰ ਸਾਂਝੀ ਕਰਿਓ।
ਦੇਖੋ, ਬਹੁਤ ਹੀ ਮਹੱਤਵਪੂਰਨ ਸਵਾਲ ਵੀ ਹੈ, ਵਿਸ਼ਾ ਵੀ ਹੈ। ਅੱਜ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ, ਵਕਾਰੀ ਜ਼ਿਮਨੀ ਚੋਣ ਹੈ। ਉਧਰ punjab ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਵੀ ਪੂਰੀ ਤਰ੍ਹਾਂ ਨਾਲ ਵੱਡਾ ਤੇ ਵਿਵਾਦਿਤ ਹੋ ਚੁੱਕਿਆ ਹੈ। ਇਹਦੀ ਗੱਲ ਬੜੀ ਮਹੱਤਵਪੂਰਨ ਹੈ ਔਰ ਬੜੇ ਵਿਸਥਾਰ ਚ ਕਰਾਂਗੇ, ਔਰ ਤਰਨ ਤਾਰਨ ਦੀ ਜ਼ਿਮਨੀ ਚੋਣ ਤੇ ਇਹਦਾ ਅਸਰ ਵੀ ਪੈਣਾ ਹੈ। punjab ਯੂਨੀਵਰਸਿਟੀ ਚੰਡੀਗੜ੍ਹ ਕਿੱਥੇ ਹੈ? ਚੰਡੀਗੜ੍ਹ 'ਚ। ਸਾਡੀਆਂ ਸਰਕਾਰਾਂ ਚੰਡੀਗੜ੍ਹ ਦਾ ਰੌਲਾ ਅੱਜ ਤੱਕ ਨਿਪਟਾ ਨਹੀਂ ਸਕੀਆਂ। punjab ਸਰਕਾਰ, punjab ਦੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਅੱਜ ਤਰਨ ਤਾਰਨ 'ਚ ਵੀ ਵੋਟਾਂ ਮੰਗ ਰਹੀਆਂ ਨੇ, ਵੱਡੇ ਵੱਡੇ ਦਾਅਵੇ ਕਰਦੀਆਂ ਨੇ ਸਾਡੀਆਂ punjab ਦੀਆਂ ਪਾਰਟੀਆਂ, ਚੰਡੀਗੜ੍ਹ ਦੇ ਲਈ ਇਹਨਾਂ ਦੇ ਵਿੱਚੋਂ ਕੋਈ ਪਾਰਟੀ ਸੰਘਰਸ਼ ਨਹੀਂ ਕਰ ਸਕੀ, ਤੇ ਹੁਣ punjab ਯੂਨੀਵਰਸਿਟੀ ਚੰਡੀਗੜ੍ਹ ਲਈ ਵੀ ਦਿਖਾਵਾ ਹੋ ਰਿਹਾ। ਕਿਵੇਂ ਦਿਖਾਵਾ ਹੋ ਰਿਹਾ, ਇਹਦਾ ਵੀ ਜ਼ਿਕਰ ਕਰਾਂਗੇ। ਪਰ ਇੱਕ ਗੱਲ ਸਾਫ਼ ਹੈ, ਵਿਦਿਆਰਥੀ punjab ਯੂਨੀਵਰਸਿਟੀ ਦੇ ਜਿਹੜੇ ਨੇ ਉਹ ਸੰਘਰਸ਼ ਕਰ ਰਹੇ ਨੇ, ਔਰ punjab ਯੂਨੀਵਰਸਿਟੀ punjab ਦਾ ਅਨਿੱਖੜਵਾਂ ਅੰਗ ਹੈ। ਇਸ ਯੂਨੀਵਰਸਿਟੀ ਦੇ ਵਿੱਚੋਂ ਜਾਂ ਇਸ ਯੂਨੀਵਰਸਿਟੀ ਨੂੰ punjab, ਪੰਜਾਬੀਅਤ ਤੇ punjab ਦੇ ਸੱਭਿਆਚਾਰ ਤੋਂ ਦੂਰ ਨਹੀਂ ਕੀਤਾ ਜਾ ਸਕਦਾ। ਹੁਣ ਗੱਲ ਤਰਨ ਤਾਰਨ ਜ਼ਿਮਨੀ ਚੋਣ ਤੋਂ ਸ਼ੁਰੂ ਕਰਦੇ ਹਾਂ। ਜਿਹੜੀ ਤਰਨ ਤਾਰਨ ਦੀ ਜ਼ਿਮਨੀ ਚੋਣ ਹੈ, ਅੱਜ ਵਕਾਰੀ ਹੈ। ਦੋ ਸੌ ਬਾਈ ਦੇ ਕਰੀਬ ਪੋਲਿੰਗ ਸਟੇਸ਼ਨ ਬਣੇ ਨੇ, ਸੀਸੀਟੀਵੀ ਕੈਮਰੇ ਲੱਗੇ ਨੇ, ਬਾਰਾਂ ਬਟਾਲੀਅਨਾਂ ਆ ਗਈਆਂ, ਪੁਲਿਸ ਫੋਰਸ ਤੈਨਾਤ ਹੈ ਚੱਪੇ ਚੱਪੇ ਤੇ, ਤੇ ਭਾਰਤ ਦਾ ਚੋਣ ਕਮਿਸ਼ਨ ਔਰ ਸੂਬੇ ਦੇ ਜਿਹੜੇ ਚੋਣ ਅਧਿਕਾਰੀ ਨੇ ਉਹ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਬਿਨਾਂ ਕਿਸੇ ਡਰ, ਭੇਦਭਾਵ, ਚਿੰਤਾ ਦੇ ਵੋਟਾਂ ਪਾਉਣ ਜਾਓ। ਹੁਣ ਵੋਟਾਂ ਸੱਤ ਵਜੇ ਤੋਂ ਲੈ ਕੇ, ਵੋਟਾਂ ਦਾ ਕੰਮ ਹੈ ਜਿਹੜਾ ਸਮਾਂ ਸਰਕਾਰੀ ਤੌਰ ਤੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਦਾ, ਔਰ ਛੇ ਵਜੇ ਵੀ ਜਿਹੜੇ ਲੋਕ ਛੇ ਵਜੇ ਤੱਕ ਲਾਈਨਾਂ 'ਚ ਆ ਜਾਣਗੇ ਉਦੋਂ ਤੱਕ ਉਹ ਆਪਣੀ ਵੋਟ ਪਾਉਂਦੇ ਰਹਿਣਗੇ ਜਦੋਂ ਤੱਕ ਉਹਨਾਂ ਦੀ ਵੋਟ ਨਹੀਂ ਪੈ ਜਾਂਦੀ। ਔਰ ਪਿਛਲੀ ਵਾਰੀ ਪੈਂਹਠ ਛਿਆਹਠ ਪਰਸੈਂਟ ਵੋਟਾਂ ਪਈਆਂ ਸੀ ਵੀਹ ਸੌ ਬਾਈ ਦੇ ਵਿੱਚ ਇਸ ਜ਼ਿਮਨੀ ਚੋਣ ਦੇ ਲਈ।
ਦੋ ਲੱਖ ਤੋਂ ਦੋ ਲੱਖ ਦੇ ਕਰੀਬ ਹੈ ਜਿਹੜੇ ਵੋਟਰ ਨੇ, ਔਰ ਬੜਾ ਦਿਲਚਸਪ ਇਹ ਮੁਕਾਬਲਾ ਰਹਿਣ ਵਾਲਾ ਹੈ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਇਸ ਵਾਰ ਵੋਟ ਪਾਉਣ ਆ ਸਕਦੇ ਨੇ। ਸੋ ਮੈਨੂੰ ਇਹ ਲੱਗਦਾ ਕਿ ਇਸ ਵਾਰ ਤਰਨ ਤਾਰਨ ਦੀ ਜਿਹੜੀ ਜ਼ਿਮਨੀ ਚੋਣ ਦੀ ਵੋਟ ਪੋਲਿੰਗ ਦਾ ਅੰਕੜਾ ਹੈ, ਉਹ ਘੱਟੋ ਘੱਟ ਸੱਤਰ ਪਰਸੈਂਟ ਤਾਂ ਟੱਪਣਾ ਚਾਹੀਦਾ ਹੈ, ਤਾਂ ਕਿ ਲੋਕਾਂ ਦੀ ਬੜੀ ਸਰਗਰਮ ਭੂਮਿਕਾ ਇਹਨਾਂ ਚੋਣਾਂ ਦੇ ਵਿੱਚ ਨਜ਼ਰ ਆਵੇ। ਔਰ ਜਿਸ ਤਰ੍ਹਾਂ ਨਾਲ ਚਾਰ ਪੰਜ ਪਾਰਟੀਆਂ ਤੇ ਆਜ਼ਾਦ ਉਮੀਦਵਾਰਾਂ ਨੇ ਜ਼ੋਰ ਲਾਇਆ, ਭਾਵੇਂ ਮਨਦੀਪ ਸਿੰਘ ਖਾਲਸਾ ਦੀ ਧਿਰ ਸੀ, ਪੁਨਰ ਸੁਰਜੀਤ akali dal ਸੀ, panthak ਕੌਂਸਲ ਸੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਸੀ, ਵੱਖ-ਵੱਖ sikh ਜਥੇਬੰਦੀਆਂ ਸੀ, ਵਾਰਸ punjab ਦੇ ਜਥੇਬੰਦੀ ਸੀ, ਮਨਦੀਪ ਸਿੰਘ ਖਾਲਸਾ ਨਾਲ ਜੁੜੀਆਂ ਜਥੇਬੰਦੀਆਂ ਸੀ, ਪਿੰਡ ਪਿੰਡ ਇਹਨਾਂ ਨੇ ਪਹੁੰਚ ਕੀਤੀ ਸਾਰੀਆਂ ਜਥੇਬੰਦੀਆਂ ਨੇ। ਇਹਨਾਂ ਨੇ ਵੋਟ ਆਪਣੇ ਕੈਂਡੀਡੇਟ ਮਨਦੀਪ ਸਿੰਘ ਖਾਲਸਾ ਦੇ ਲਈ ਮੰਗੀ। bhagwant mann ਕਿਉਂਕਿ ਸੱਤਾ ਦਾ ਮੁੱਖ ਮੰਤਰੀ ਹੈ punjab ਵਾਲੀ ਦਾ, ਉਹਨਾਂ ਨੇ ਵੱਡੇ ਵੱਡੇ ਰੋਡ ਸ਼ੋਅ ਕੱਢੇ, ਪਿੰਡਾਂ ਪਿੰਡਾਂ ਦੇ ਵਿੱਚ ਉਹ ਵੀ ਗਏ ਨੇ ਰੋਡ ਸ਼ੋਅ ਕਰਦੇ, ਤੇ ਉਹਨਾਂ ਦੇ ਵਲੰਟੀਅਰ ਵਰਕਰਾਂ ਨੇ ਵੀ ਬੜਾ ਜ਼ੋਰ ਲਾਇਆ। ਆਮ ਆਦਮੀ ਪਾਰਟੀ ਦੇ ਵੀ ਕਈ ਐਮਪੀ ਮੰਤਰੀ punjab ਦੇ ਇਹਨਾਂ ਤਰਨ ਤਾਰਨ ਦੇ ਪਿੰਡਾਂ 'ਚ ਸਰਗਰਮ ਰਹੇ ਨੇ, ਭਾਵੇਂ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੇ ਤਾਂ ਇੱਕ ਅੱਧਾ ਦੋ ਦੋ ਗੇੜੇ ਹੀ ਲਾਏ ਨੇ, ਪਰ ਦਿੱਲੀ ਦੀ ਬਾਕੀ ਲੀਡਰਸ਼ਿਪ ਨਦਾਰਦ ਰਹੀ ਹੈ ਕਿਉਂਕਿ ਪਤਾ ਹੈ ਸਭ ਨੂੰ ਕਿ ਇਹ panthak ਹਲਕਾ ਹੈ। ਸੋ ਅੱਜ ਜਿਹੜੀ VOTING ਹੋਣੀ ਹੈ, ਇਹ ਗੱਲ ਮਹੱਤਵਪੂਰਨ ਰਹਿਣੀ ਹੈ ਸਭ ਤੋਂ ਜ਼ਿਆਦਾ ਕਿ punjab ਦੇ ਤਰਨ ਤਾਰਨ ਹਲਕੇ ਦੇ ਲੋਕ, ਜਿਹੜੇ ਤਰਨ ਤਾਰਨ ਜਿਹਨੂੰ panthak ਹਲਕਾ ਕਿਹਾ ਜਾਂਦਾ ਹੈ, ਮਾਝੇ ਤੇ ਦੁਆਬੇ ਦੀ panthak ਬੈਲਟ ਮੰਨਿਆ ਜਾਂਦਾ ਹੈ, ਹੁਣ ਇਹ ਲੋਕ ਜਿਹੜੇ ਸਰਹੱਦ ਤੇ ਵੀ ਨੇ, ਇਹ ਲੋਕ ਆਪਣੇ ਮੈਂਬਰ ਦੀ ਚੋਣ ਕਿਹੜੇ ਮੁੱਦਿਆਂ ਨੂੰ ਆਧਾਰ ਬਣਾ ਕੇ ਕਰਦੇ ਨੇ? panthak ਹਲਕਾ, panthak ਮੁੱਦਿਆਂ ਦੀ ਗੱਲ ਹੋਣੀ ਹੈ। ਹੁਣ ਇਹ panthak ਮੁੱਦਿਆਂ ਤੇ ਆਪਣਾ ਨੁਮਾਇੰਦਾ ਚੁਣਨਗੇ ਜਾਂ bhagwant mann ਦੇ ਡਿਵੈਲਪਮੈਂਟ ਦੇ ਏਜੰਡੇ ਤੇ? ਕਿਉਂਕਿ bhagwant mann ਦੀ ਸਰਕਾਰ ਕਹਿੰਦੀ ਅਸੀਂ ਤਾਂ ਡਿਵੈਲਪਮੈਂਟ ਦੇ ਏਜੰਡੇ ਤੇ ਅੱਗੇ ਵਧ ਰਹੇ ਹਾਂ, ਅਸੀਂ ਧਰਮ ਤੇ ਸਿਆਸਤ ਇਕੱਠੇ ਨਹੀਂ ਕਰਦੇ, ਅਸੀਂ ਧਰਮ ਨੂੰ ਸਿਆਸਤ ਲਈ ਨਹੀਂ ਵਰਤਦੇ। ਉਹਨਾਂ ਦੀ ਇਹ ਫਿਲਾਸਫੀ ਹੈ ਆਮ ਆਦਮੀ ਪਾਰਟੀ ਦੀ। ਪਰ ਉਮੀਦਵਾਰ ਜਿਹੜਾ ਹਰਮੀਤ ਸਿੰਘ ਸੰਧੂ ਹੈ ਆਮ ਆਦਮੀ ਪਾਰਟੀ ਦਾ, ਉਹ shiromani akali dal ਜਿਹੜੀ ਹੁਣ Punjabi ਪਾਰਟੀ ਮੰਨੀ ਜਾਂਦੀ ਹੈ, ਕਿਸੇ ਵੇਲੇ panthak ਪਾਰਟੀ ਸੀ ਜਾਂ ਹੈ ਵੀ ਹੈ ਕਈ ਲੋਕਾਂ ਲਈ akali dal ਅੱਜ ਵੀ, ਉਸ ਪਾਰਟੀ ਚੋਂ ਆਮ ਆਦਮੀ ਪਾਰਟੀ ਚ ਆਇਆ। ਸੋ ਆਮ ਆਦਮੀ ਪਾਰਟੀ ਨੇ ਇੱਕ ਪੁਰਾਣੀ panthak ਪਾਰਟੀ ਦੇ ਉਮੀਦਵਾਰ ਨੂੰ ਟਿਕਟ ਦਿੱਤੀ ਹੈ ਇਸ ਫਲਸਫੇ ਤੇ ਕਿ ਅਸੀਂ ਧਰਮ ਦੀ ਰਾਜਨੀਤੀ 'ਚ ਭਰੋਸਾ ਨਹੀਂ ਕਰਦੇ, ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਹੁਣ ਤਰਨ ਤਾਰਨ ਦੇ ਲੋਕ bhagwant mann ਦੇ ਕੰਮਾਂ ਨੂੰ ਤਰਜੀਹ ਦੇ ਕੇ ਵੋਟ ਪਾਉਣਗੇ ਵੀ ਅਸੀਂ ਮੁਫਤ ਬਿਜਲੀ ਕਰਤੀ, ਅਠਵੰਜਾ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ, ਟੇਲਾਂ ਤੱਕ ਪਾਣੀ ਪਹੁੰਚਾਤਾ, ਅਸੀਂ ਕਿਸਾਨੀ ਨੂੰ ਮੁਆਵਜ਼ਾ ਦੇਤਾ, ਜਿਵੇਂ ਕੇਜਰੀਵਾਲ ਸਾਹਿਬ ਕਹਿੰਦੇ ਸੀ, ਗੁਜਰਾਤ 'ਚ ਸ਼ਾਇਦ ਬੋਲ ਰਹੇ ਸੀ ਇੱਕ ਰੈਲੀ ਨੂੰ, ਜਿਵੇਂ bhagwant mann ਉਹਨਾਂ ਨੇ ਸਮਾਗਮ ਕੀਤਾ ਸੀ, ਕਿੰਨੇ ਕਰੋੜ ਦੇ ਕਰਜ਼ੇ ਵੰਡਤੇ, ਕੀ ਕਿਸਾਨੀ ਨੂੰ ਕਰਜ਼ਾ ਮਿਲ ਗਿਆ?
ਤਰਨ ਤਾਰਨ ਦੇ ਤਰਨ ਤਾਰਨ ਸਿੱਧੇ ਤੌਰ ਤੇ ਬਹੁਤਾ ਪ੍ਰਭਾਵਿਤ ਨਹੀਂ ਰਿਹਾ, ਪਰ ਤਰਨ ਤਾਰਨ ਜ਼ਿਲ੍ਹਾ ਪ੍ਰਭਾਵਿਤ ਰਿਹਾ। ਇਹ ਮੁੱਦਾ ਹੈ। ਕਿਸਾਨਾਂ ਨੂੰ ਉਹਨਾਂ ਦੇ ਝਾੜ ਦਾ ਮੁੱਲ ਮਿਲ ਗਿਆ, ਸਾਰੇ ਝੋਨੇ ਤੋਂ ਜਿੰਨੀ ਉਹਨਾਂ ਨੂੰ ਉਮੀਦ ਸੀ ਉਹ ਸਹੂਲਤ ਮਿਲ ਗਈ। ਇਹ ਸਾਰੇ ਵਿਸ਼ੇ ਰਹਿਣਗੇ ਕਿਉਂਕਿ ਇਹ ਡਿਵੈਲਪਮੈਂਟ ਦਾ ਏਜੰਡਾ ਹੈ। bhagwant mann ਸਾਹਿਬ ਕਹਿੰਦੇ ਅਸੀਂ ਡਿਵੈਲਪਮੈਂਟ ਦੇ ਏਜੰਡੇ ਤੇ ਵੋਟ ਮੰਗ ਰਹੇ ਹਾਂ। ਸੋ ਅਠਵੰਜਾ ਹਜ਼ਾਰ ਚੋਂ ਇਸ ਹਲਕੇ ਦੇ ਕਿੰਨੇ ਕੁ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ, ਉਹ ਮੁੱਦਾ ਕਿੱਡਾ ਵੱਡਾ ਹੁੰਦਾ ਹੈ, ਦੇਖਣ ਵਾਲੀ ਗੱਲ ਰਹੂਗੀ। ਚੌਦਾਂ ਨੂੰ ਰਿਜ਼ਲਟ ਆ ਜਾਣਾ ਹੈ, ਅੱਜ ਵੋਟਾਂ ਪੈ ਜਾਣੀਆਂ ਨੇ। ਇਹ ਸਾਰੀਆਂ ਗੱਲਾਂ ਦਾ ਪ੍ਰਭਾਵ ਜਾਊਗਾ, ਟੇਲਾਂ ਤੱਕ ਪਾਣੀ। ਫਿਰ ਜਿਹੜੇ ਲਾਅ ਐਂਡ ਆਰਡਰ ਦੇ ਮੁੱਦੇ ਨੇ, ਕਾਨੂੰਨ ਵਿਵਸਥਾ ਦਾ ਮੁੱਦਾ ਹੈ। ਜਿਵੇਂ bhagwant mann ਥਾਂ ਥਾਂ ਤੇ ਕਹਿ ਰਿਹਾ ਹੈ ਕਿ akali dal ਨੇ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਹੈ। ਇਹ bhagwant mann ਦਾ ਦਾਅਵਾ ਹੈ, ਮੰਚਾਂ ਤੋਂ ਕਈ ਵਾਰ ਉਹ ਬੋਲਦੇ ਨੇ, ਮੈਂ ਨਹੀਂ ਕਹਿ ਰਿਹਾ। ਮੈਂ ਤਦ ਤੱਕ ਕਿਸੇ ਵਿਅਕਤੀ ਬਾਰੇ ਗੈਂਗਸਟਰ ਸ਼ਬਦ ਨਹੀਂ ਵਰਤਦਾ ਜਦੋਂ ਤੱਕ ਅਦਾਲਤ ਨਹੀਂ ਕਹਿ ਦਿੰਦੀ। ਹੁਣ ਸਵਾਲ ਇਹ ਹੈ ਕਿ ਲਾਅ ਐਂਡ ਆਰਡਰ, ਉਹ ਮੈਂ ਅੱਗੇ ਵੀ ਜ਼ਿਕਰ ਕਰਦਾ, akali ਬੀਜੇਪੀ ਦੇ ਰਾਜ ਦੇ ਵਿੱਚ ਵੀ ਲਾਅ ਐਂਡ ਆਰਡਰ ਇਹੀ ਸੀ। ਬੇਅਦਬੀਆਂ akali dal ਦੇ ਰਾਜ 'ਚ ਹੀ ਹੋਈਆਂ ਸੀ। ਅੱਜ Sukhbir Badal law and order ਤੇ ਸਵਾਲ ਚੱਕਦਾ, ਕਾਂਗਰਸ ਵਾਲੇ ਲਾਅ ਐਂਡ ਆਰਡਰ ਤੇ ਸਵਾਲ ਚੱਕਦੇ ਨੇ। ਕੈਪਟਨ ਅਮਰਿੰਦਰ ਦੇ ਰਾਜ ਦੇ ਵਿੱਚ ਵੀ ਲਾਅ ਐਂਡ ਆਰਡਰ ਦੀ ਸਥਿਤੀ ਇਸੇ ਤਰ੍ਹਾਂ ਦੀ ਸੀ। ਕਿੰਨੇ ਉਸ ਵਕਤ ਮਰਡਰ ਹੋਏ ਕੈਪਟਨ ਅਮਰਿੰਦਰ ਵੇਲੇ ਲੜੀ ਬੰਨ੍ਹ ਕੇ, ਤੇ ਬਾਦਲਾਂ ਵੇਲੇ ਕਿੰਨੇ ਹੋਏ ਸਾਨੂੰ ਸਾਰਿਆਂ ਨੂੰ ਪਤਾ ਹੈ। ਤੇ ਉਹੀ ਕੰਮ bhagwant mann ਵੇਲੇ ਚੱਲ ਰਿਹਾ, ਪਰ ਇਹ ਕਿਉਂਕਿ ਬਦਲਾਅ ਵਾਲੀ ਸਰਕਾਰ ਸੀ, ਸੋ ਬਦਲਾਅ ਲਾਅ ਐਂਡ ਆਰਡਰ ਦੇ ਮਾਮਲੇ 'ਚ ਕੋਈ ਨਹੀਂ ਹੋਇਆ, ਉੱਥੇ ਹੀ ਹੈ ਕੰਮ। ਨਾ punjab ਕਰਜ਼ੇ 'ਚੋਂ ਬਾਹਰ ਆਇਆ, ਕੰਮ ਉੱਥੇ ਹੀ ਖੜ੍ਹਾ, ਕਰਜ਼ਾ ਹੋਰ ਵੱਧ ਗਿਆ। ਚਲੋ ਇਹ ਤਾਂ ਵਧਣਾ ਹੀ ਸੀ, ਕਰਜ਼ੇ ਬਿਨਾਂ ਤਾਂ punjab ਚੱਲਣਾ ਨਹੀਂ। ਇਹ ਤਾਂ ਜ਼ਿਲ੍ਹਾ ਜੁਲਾ ਕੋਈ ਵੇਚਣਾ ਪੈਣਾ, ਕਿਉਂਕਿ punjab ਸਰਕਾਰ ਕਹਿੰਦੇ ਤਿਆਰੀ ਕਰ ਰਹੀ ਹੈ ਕਿ ਕਈ ਸਰਕਾਰੀ ਜ਼ਮੀਨਾਂ ਨੇ, ਉਹਨਾਂ ਦੀਆਂ ਕਹਿੰਦੇ ਸੂਚੀਆਂ ਸਾਚੀਆਂ ਬਣ ਰਹੀ ਹੈ ਵੀ ਆਪਾਂ ਵੇਚ ਦਈਏ। ਹਜੇ ਤਾਂ ਰੌਲਾ punjab ਯੂਨੀਵਰਸਿਟੀ ਚੰਡੀਗੜ੍ਹ ਦਾ ਇਹ ਪਈ ਜਾਂਦਾ ਹੈ, ਕਹਿੰਦੇ ਜੀ ਕੇਂਦਰ ਇਹਦੇ ਤੇ ਅਧਿਕਾਰ ਕਰਨਾ ਚਾਹੁੰਦਾ ਹੈ। ਉਧਰ ਇੱਕ ਵਾਈਸ ਚਾਂਸਲਰ ਸੀ ਡਾਕਟਰ ਕਿਰਪਾਲ singh ਔਲਖ ਜੀ ਨੇ punjab ਖੇਤੀਬਾੜੀ ਯੂਨੀਵਰਸਿਟੀ ਲਈ ਜ਼ਮੀਨ ਇਕੱਠੀ ਕੀਤੀ ਸੀ। ਕਹਿੰਦੇ ਹੁਣ ਵਾਲੀ ਸਰਕਾਰ ਦੀ ਨਜ਼ਰ ਹੈ ਵੀ punjab ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਜੇ ਕੋਈ ਲੱਭਦੀ ਹੈ ਤੇ ਵੇਚ-ਬੂਚ ਲਈਏ, ਸਰਕਾਰ ਕੋਲੇ ਪੈਸੇ ਆ ਜਾਣਗੇ। ਕਈ ਜ਼ਮੀਨਾਂ ਵੇਚਣ ਦੀ ਤਿਆਰੀ ਚੱਲ ਰਹੀ ਹੈ, ਕਹਿੰਦੇ ਜ਼ਮੀਨਾਂ ਜ਼ਮੂਨਾਂ ਦੇਖੀਆਂ ਜਾ ਰਹੀਆਂ ਨੇ। ਸੋ ਮਤਲਬ ਇੱਕ ਪਾਸੇ ਸਰਕਾਰ ਬਦਲਾਅ ਵਾਲੀ ਸੁਖਬੀਰਾਂ ਤੇ ਇਲਜ਼ਾਮ ਲਾਉਂਦੀ ਸੀ ਵੀ ਰੈਸਟ ਹਾਊਸ ਵੇਚ ਤੇ punjab ਦੇ, ਬਿਜਲੀ ਸਮਝੌਤੇ ਮਹਿੰਗੇ ਕਰਤੇ, ਤੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਇਹ ਇਲਜ਼ਾਮ ਲੱਗਦੇ ਆ ਵੀ ਭਾਈ ਹੁਣ ਤੁਸੀਂ ਜ਼ਮੀਨ ਵੇਚਣ ਦੀ ਤਿਆਰੀ ਕਰਦੇ ਹੋ। ਇਹ ਬਦਲਾਅ ਵਾਲੀ ਸਰਕਾਰ, ਇਹ ਮੁੱਦਾ ਲੋਕਾਂ ਦੇ ਅੱਗੇ। ਲੋਕ ਤਰਨ ਤਾਰਨ ਦੇ ਇਹਨਾਂ ਗੱਲਾਂ ਨੂੰ ਆਪਣੇ ਜ਼ਿਹਨ 'ਚ ਰੱਖਣਗੇ।
ਹਾਲਾਂਕਿ bhagwant mann ਨੇ ਅਫੀਸ਼ੀਅਲ ਤੌਰ ਤੇ ਨਹੀਂ ਕਿਹਾ ਹਜੇ ਤੱਕ ਵੀ ਮੈਂ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਵੇਚਣੀ ਹੈ ਜਾਂ ਮੈਂ ਕੋਈ ਪੀ ਡਬਲਿਊ ਡੀ ਦੀ ਜਾਂ P S P S T ਬਿਜਲੀ ਬੋਰਡ ਦੀ ਜ਼ਮੀਨ ਵੇਚਣੀ ਹੈ, ਉਹਨੇ ਕਿਹਾ ਨਹੀਂ ਹਜੇ ਤੱਕ। ਪਰ ਅਖਬਾਰਾਂ ਅਖਬੂਰਾਂ 'ਚ, ਸੋਸ਼ਲ ਮੀਡੀਆ ਤੇ ਖਬਰਾਂ ਲੱਗਣ ਲੱਗ ਗਈਆਂ ਵੀ ਭਾਈ ਜ਼ਮੀਨ ਵੇਚ ਸਕਦੇ ਨੇ, ਇਹ ਦੇਖੀ ਜਾਂਦੇ ਨੇ। ਹੁਣ ਇਹਦੇ ਤੇ bhagwant mann ਨੇ ਹਜੇ ਤੱਕ ਕਲੈਰਿਟੀ ਨਹੀਂ ਦਿੱਤੀ। bhagwant mann ਕਹਿ ਦੇ ਕਿਸੇ ਦਿਨ ਮੰਚ ਤੋਂ ਵੀ ਮੈਂ ਇੱਕ ਵੀ ਸਰਕਾਰੀ ਜ਼ਮੀਨ ਨਹੀਂ ਵੇਚਣੀ, ਉਹਦੇ ਨਾਲ bhagwant mann ਤਕੜਾ ਹੋਊਗਾ। ਕਿਉਂਕਿ punjab 'ਚ ਜੇ ਸਰਕਾਰ ਆਪਣੀ ਜ਼ਮੀਨ ਵਿੱਚ, ਦੇਖੋ ਇੰਨੀ ਖੇਤੀਬਾੜੀ ਯੂਨੀਵਰਸਿਟੀ ਨੂੰ ਲੋੜ ਹੈ, ਬੜੀਆਂ ਸ਼ਹਿਰ ਦੇ ਵਿੱਚ, ਲੁਧਿਆਣੇ ਵਰਗੇ ਸ਼ਹਿਰ 'ਚ ਜਿਹੜੀਆਂ ਜਗ੍ਹਾਵਾਂ ਨੇ ਉੱਥੇ ਪਾਰਕਿੰਗਾਂ ਬਣਾ ਦਿਓ। ਲੋਕ ਆਪਸ 'ਚ ਲੜਦੇ ਆ, ਗੱਡੀ ਖੜ੍ਹੀ ਕਰਨ ਨੂੰ ਸਮਾਂ ਨਹੀਂ, ਪੁਲਿਸ ਵਾਲੇ ਚਲਾਨ ਕੱਟ ਜਾਂਦੇ ਦੁਕਾਨ ਦੇ ਬਾਹਰ ਖੜ੍ਹੀ ਗੱਡੀ ਦਾ। ਸੋ ਇਹ ਥਾਵਾਂ ਪਾਰਕਿੰਗ ਬਣਾ ਦਿਓ। ਜੇ ਇੱਥੇ ਸਰਕਾਰ ਕੋਲੇ ਪੈਸੇ ਨਹੀਂ ਇਮਾਰਤ ਬਣਾਉਣ ਦੇ, ਕਾਲਜ ਬਣਾਉਣ ਦੇ, ਯੂਨੀਵਰਸਿਟੀ ਬਣਾਉਣ ਦੇ ਪੈਸੇ ਨਹੀਂ, ਤੇ ਉਹਨੂੰ ਪਾਰਕਿੰਗ ਬਣਾ ਦਿਓ, ਵੀਹ ਤੀਹ ਰੁਪਏ ਪ੍ਰਤੀ ਗੱਡੀ ਮਿਲ ਜਾਣਗੇ, ਸਰਕਾਰ ਦਾ ਚਾਰ ਪੈਸੇ ਦਾ ਜੁਗਾੜ ਹੋ ਜਾਊਗਾ। ਇਸ ਰੂਪ 'ਚ ਸੋਚਿਆ ਜਾ ਸਕਦਾ। ਮਲਟੀਪਲ ਪਾਰਕਿੰਗ ਬਣਾ ਦਿਓ, ਠੇਕੇਦਾਰ ਨੂੰ ਹੀ ਦੇ ਦਿਓ ਕਿਸੇ ਨੂੰ। ਜਿਵੇਂ ਟੋਲ ਕੰਪਨੀਆਂ ਟੋਲ ਬਣਾ ਕੇ ਵਸੂਲਦੀਆਂ ਨੇ, ਕਿਸੇ ਵੱਡੀ ਕੰਪਨੀ ਨੂੰ ਦੇ ਦਿਓ, ਉਹਨਾਂ ਨੇ ਅੱਠ ਅੱਠ ਦਸ ਦਸ ਮੰਜ਼ਿਲਾ ਪਾਰਕਿੰਗਾਂ ਬਣਾ ਦੇਣੀਆਂ, ਪੰਜ ਪੰਜ ਸੱਤ ਸੌ ਹਜ਼ਾਰ ਹਜ਼ਾਰ ਗੱਡੀ ਖੜਨ ਜੋਗੀ ਹੋ ਜਾਊਗੀ। ਦੇਖੋ ਦਿਨ ਦੇ ਕਿੰਨੇ ਪੈਸੇ ਆਉਂਦੇ ਭਾਈ। ਜੇ ਪੈਸਾ ਕਮਾਉਣਾ ਹੈ ਤੇ ਸਰਕਾਰ ਇਸ ਰੂਪ 'ਚ ਕਮਾਵੇ, ਤੇ ਪ੍ਰਾਈਵੇਟ ਠੇਕੇਦਾਰ ਨੂੰ ਵੀ ਕਿਉਂ ਦੇਣਾ ਹੈ? ਲੋਨ ਲੈ ਕੇ ਸਰਕਾਰ ਬਣਾ ਲੇ ਭਾਈ, ਹੌਲੀ ਹੌਲੀ ਲੋਕਾਂ ਦੀਆਂ ਪਰਚੀਆਂ 'ਚੋਂ ਲੋਨ ਲਾਹੀ ਚੱਲਿਓ। ਦੇਖੋ ਉਸਾਰੂ ਕੰਮ ਤਾਂ ਇਸੇ ਰੂਪ 'ਚ ਹੋਊਗਾ। ਬੱਸਾਂ ਬੰਦ ਕਰੋ punjab 'ਚ, ਪ੍ਰਾਈਵੇਟ ਸਰਕਾਰੀ ਬੱਸਾਂ ਚਲਾਓ ਸਾਰੀਆਂ। ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਕੰਪਨੀਆਂ ਵਾਲਿਆਂ ਨੇ ਕਮਾ ਲਏ ਉਹਨਾਂ ਨੇ ਵੀ ਚੰਗੇ ਪੈਸੇ, ਉਹਨਾਂ ਨੂੰ ਚੰਗਾ ਭਾਅ ਦੇ ਕੇ ਖਰੀਦ ਲਓ, ਚਾਰ ਪੈਸੇ ਸਰਕਾਰ ਦੇ ਖਾਤੇ 'ਚ ਆ ਜਾਣਗੇ। himachal ਵਾਲੇ, haryana ਵਾਲੇ ਕਿੰਨੀਆਂ ਸੋਹਣੀਆਂ ਬੱਸਾਂ ਤੇ ਉਹ ਆਮਦਨ ਕਰਦੇ ਨੇ ਬੱਸਾਂ ਤੋਂ। ਸਾਡੇ ਬੱਸ ਲੀਡਰਾਂ ਦੀ ਹੈ, ਸਾਡੇ ਟਰਾਂਸਪੋਰਟਾਂ ਲੀਡਰਾਂ ਦੀਆਂ ਨੇ। ਚਲੋ ਜਿਉਂਦੇ ਵਸਦੇ ਰਹਿਣ, ਪਰ ਫਿਰ ਉਹ ਟਰਾਂਸਪੋਰਟਰਾਂ ਚਲਾਉਣ। ਜੇ ਸਿਆਸਤ ਕਰਨੀ ਹੈ ਤੇ ਫਿਰ ਟਰਾਂਸਪੋਰਟਰਾਂ ਨਾ ਟਰਾਂਸਪੋਰਟਾਂ ਨਾ ਚਲਾਉਣ ਭਾਈ, ਕਿਉਂਕਿ ਸਰਕਾਰੀ ਹੋਣੀਆਂ ਚਾਹੀਦੀਆਂ ਨੇ। ਅਗਰ ਉਹਨਾਂ ਨੇ ਸੱਚਮੁੱਚ ਸੇਵਾ ਕਰਨੀ ਹੈ, ਆਪਣੀ ਟਰਾਂਸਪੋਰਟ ਸੂਬੇ ਨੂੰ ਦੇ ਦੇਣ, punjab ਸਰਕਾਰ ਨੂੰ ਦੇ ਦੇਣ। ਨੋ ਪ੍ਰੋਫਿਟ ਨੋ ਲਾਸ ਤੇ ਵੀ ਤੁਸੀਂ ਚਲਾ ਕੇ ਤੁਸੀਂ ਕਮਾ ਲਓ। ਸਾਰੀਆਂ ਟਰਾਂਸਪੋਰਟਾਂ ਲਗਭਗ ਪ੍ਰੋਫਿਟ 'ਚ ਨੇ ਵੱਡੀਆਂ ਵੱਡੀਆਂ। ਮੇਰੇ ਕਹਿਣ ਦਾ ਮਤਲਬ ਹੈ ਕਿ ਬਦਲਾਅ ਕਰਨਾ ਚਾਹੀਦਾ ਸੀ। ਰੇਤ ਪਾਲਿਸੀ ਸਰਕਾਰੀ ਹੋ ਜਾਂਦੀ, ਰੇਤਾ ਸਰਕਾਰੀ ਵਿਕਦਾ। ਅੱਜ ਵੀ ਰੇਤੇ ਦਾ ਭਾਅ ਕੋਈ ਗਰੀਬ ਕਮਰਾ ਨਹੀਂ ਪਾ ਸਕਦਾ। ਮਜ਼ਦੂਰ ਨੇ ਵੀ ਆਪਣਾ ਘਰ ਬਣਾਉਣਾ ਹੋਵੇ, ਰੇਤੇ ਦੀ ਟਰਾਲੀ ਦੇਖ ਕੇ ਸੁਪਨਿਆਂ 'ਚ ਪੈ ਜਾਂਦਾ ਵੀ ਹੁਣ ਮੈਂ ਕੀ ਕਰਾਂ। ਇੱਟਾਂ ਦਾ ਰੇਟ ਦੇਖ ਲਓ, ਭੱਠੇ ਵਾਲੇ ਅੰਦੋਲਨ ਕਰਦੇ ਨੇ ਵੀ ਸਾਡੀ ਵਿਕ ਨਹੀਂ ਰਹੀ, ਲੋਕਾਂ ਕੋਲੇ ਪੈਸੇ ਨਹੀਂ, ਇੱਟ ਵਿਕੇ ਕਿੱਥੋਂ? ਸੋ ਸਥਿਤੀਆਂ ਜਿਹੜੀਆਂ ਨੇ, ਮੁੱਦੇ ਡਿਵੈਲਪਮੈਂਟ ਦੇ ਏਜੰਡੇ ਦੇ ਵਿੱਚ ਇਹ ਸਾਰੀਆਂ ਗੱਲਾਂ ਆਉਂਦੀਆਂ ਨੇ। ਸ਼ਰਾਬ ਤੋਂ ਓਡੀ ਕਮਾਈ ਨਹੀਂ ਹੋਈ ਜਿੱਡੀ ਹੋਣੀ ਚਾਹੀਦੀ ਸੀ।
ਰੇਤੇ ਤੋਂ ਓਡੀ ਕਮਾਈ ਨਹੀਂ ਹੋਈ। ਇਹ ਸਾਰੇ ਮੁੱਦੇ ਨੇ ਜਿਹਨੂੰ ਦੇਖ ਕੇ ਲੋਕ ਵੋਟਾਂ ਪਾਉਣਗੇ। ਇੱਕ ਪਾਸੇ panthak ਮੁੱਦੇ ਨੇ, ਅਮ੍ਰਿਤਪਾਲ ਦਾ ਮੁੱਦਾ ਹੈ, ਸਿੱਖ ਨੌਜਵਾਨਾਂ ਤੇ ਐਨ ਐਸ ਏ ਲਾਉਣ ਦਾ ਮੁੱਦਾ ਹੈ, punjab ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਹੈ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈ। ਇਹ ਸਾਰੇ ਮੁੱਦੇ ਨੇ। ਪੁਲਿਸ ਅਫਸਰਾਂ ਦੀ ਜਾਂਚ ਦਾ ਮੁੱਦਾ ਹੈ ਜਿਨ੍ਹਾਂ ਨੇ ਝੂਠੇ ਐਨਕਾਊਂਟਰ ਕੀਤੇ, ਕਰਪਸ਼ਨ ਦਾ ਮੁੱਦਾ ਹੈ। ਖੈਰ ਤਰਨ ਤਾਰਨ 'ਚ ਸਰਕਾਰੀ ਧਿਰ ਨੇ ਤਾਂ ਬਹੁਤਾ ਕਰਪਸ਼ਨ ਦਾ ਮੁੱਦਾ ਚੱਕਿਆ ਨਹੀਂ, ਕਿਉਂਕਿ ਤਾਜ਼ਾ ਤਾਜ਼ਾ ਭੁੱਲਰ ਚੱਕਿਆ ਸੀ ਬੀ ਆਈ ਨੇ। ਪਰ ਇਹ ਮੁੱਦੇ ਬਹੁਤ ਵੱਡੇ ਨੇ। ਇਹ ਸਾਰੇ ਮੁੱਦਿਆਂ ਨੂੰ ਆਧਾਰ ਮੰਨ ਕੇ ਲੋਕਾਂ ਨੇ ਵੋਟਾਂ ਪਾਉਣੀਆਂ ਨੇ। ਹੁਣ ਦੇਖਦੇ ਹਾਂ ਵੀ ਲੋਕ ਕਿਸ ਪਾਸੇ ਵੋਟ ਪਾਉਂਦੇ ਨੇ। ਅਮ੍ਰਿਤਪਾਲ ਦੇ ਮਾਮਲੇ 'ਚ ਕੱਲ੍ਹ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ। ਸੁਪਰੀਮ ਕੋਰਟ ਨੇ ਅਮ੍ਰਿਤਪਾਲ ਦੀ ਪਟੀਸ਼ਨ ਸੁਣਨ ਤੋਂ ਇਨਕਾਰ ਕਰਤਾ। ਅਮ੍ਰਿਤਪਾਲ ਸੁਪਰੀਮ ਕੋਰਟ ਗਿਆ ਸੀ ਵੀ ਮੇਰੇ ਤੇ ਤੀਜੀ ਵਾਰੀ ਨੈਸ਼ਨਲ ਸਿਕਿਉਰਿਟੀ ਐਕਟ ਲਾਇਆ, ਮੇਰੇ ਮੇਰੀ ਸੁਣਵਾਈ ਕੀਤੀ ਜਾਵੇ, ਤੇ ਉਹਨਾਂ ਨੇ ਹਾਈ ਕੋਰਟ ਨੂੰ ਦੇ ਕਹਿਤਾ ਵੀ ਤੁਸੀਂ ਹਾਈ ਕੋਰਟ 'ਚ ਜਾਓ, ਤੇ ਹਾਈ ਕੋਰਟ ਨੂੰ ਸਿਫਾਰਿਸ਼ ਕਰਤੀ ਕਿ ਛੇ ਮਹੀਨਿਆਂ ਦੇ ਵਿੱਚ ਵਿੱਚ ਹਾਈ ਕੋਰਟ ਫੈਸਲਾ ਦੇਵੇ। ਇਹ ਹਦਾਇਤ ਕੀਤੀ ਹੈ ਹਾਈ ਕੋਰਟ ਨੇ। ਇਹ ਇੱਕ ਉਮੀਦ ਦੀ ਕਿਰਨ ਬਣੀ ਹੈ ਅਮ੍ਰਿਤਪਾਲ ਸਿੰਘ ਲਈ। ਹੋ ਸਕਦਾ ਹੈ high court National Security Act ਦੇ ਮਾਮਲੇ ਤੇ ਅਮ੍ਰਿਤਪਾਲ ਸਿੰਘ ਦੀ ਪਟੀਸ਼ਨ ਦੇ ਉੱਤੇ ਨਿਪਟਾਰਾ ਕਰ ਦੇ। ਇਹ ਵੀ ਹੋ ਸਕਦਾ ਹੈ ਕਿ ਐਨ ਐਸ ਏ ਹਟ ਜੇ, ਇਹ ਵੀ ਹੋ ਸਕਦਾ ਬਰਕਰਾਰ ਰਵੇ, ਪਰ ਇੱਕ ਉਮੀਦ ਦੀ ਕਿਰਨ ਬਣੀ ਹੈ। ਅਗਰ ਨੈਸ਼ਨਲ ਸਿਕਿਉਰਿਟੀ ਐਕਟ ਹਟਦਾ ਹੈ, ਭਾਵੇਂ ਦੂਜੇ ਮੁਕੱਦਮੇ ਨੇ ਜਿਹੜੇ ਅਮ੍ਰਿਤਪਾਲ ਸਿੰਘ ਤੇ ਉਹ ਚੱਲਦੇ ਰਹਿਣਗੇ, ਪਰ ਉਹਨਾਂ ਦੇ ਵਿੱਚ ਇੱਕ ਸਮੇਂ ਬਾਅਦ ਉਹਨੂੰ ਜ਼ਮਾਨਤ ਮਿਲ ਜੂ। ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਤਾਂ ਜ਼ਮਾਨਤ ਵੀ ਨਹੀਂ। ਉਹਨਾਂ ਮਾਮਲਿਆਂ 'ਚ ਅਮ੍ਰਿਤਪਾਲ ਸਿੰਘ ਨੂੰ ਪੈਰੋਲ ਮਿਲ ਜੂ ਵੀ ਭਾਈ ਮੇਰੇ ਹਲਕੇ 'ਚ ਹੜ੍ਹ ਆਏ ਸੀ, ਮੈਂ ਪੈਸਾ ਦੇਣਾ ਹੈ ਹਲਕੇ ਦੇ ਲੋਕਾਂ ਨੂੰ, ਮੈਂ ਪਾਰਲੀਮੈਂਟ ਦਾ ਸੈਸ਼ਨ ਕਰਨਾ ਹੈ। ਤਿੰਨ ਸੌ ਸੱਤ ਵਰਗੇ ਮੁਕੱਦਮਿਆਂ 'ਚੋਂ ਜਾਂ ਕਿਸੇ ਵੀ ਮੁਕੱਦਮੇ 'ਚ ਉਹਨੂੰ ਜ਼ਮਾਨਤ ਜਾਂ ਪੈਰੋਲ ਮਿਲ ਜੂਗੀ ਘੱਟੋ ਘੱਟ। ਨੈਸ਼ਨਲ ਸਿਕਿਉਰਿਟੀ ਐਕਟ 'ਚ ਤਾਂ ਉਹਨੂੰ ਕੁਝ ਨਹੀਂ ਮਿਲਦਾ ਸਿਵਾਏ ਛੁੱਟੀ ਦੇ। ਛੁੱਟੀ ਹੋਈ ਮਿਲਦੀ ਹੈ ਵੀ ਜੇ ਅਮ੍ਰਿਤਪਾਲ ਸਿੰਘ ਪਾਰਲੀਮੈਂਟ 'ਚ ਨਹੀਂ ਸੈਸ਼ਨ ਲਾ ਸਕਿਆ ਤੇ ਇਹਦੀ ਛੁੱਟੀ ਮਨਜ਼ੂਰ ਕਰ ਲਓ। ਪਰ ਸਾਡੀਆਂ ਸੁਪਰੀਮ ਕੋਰਟਾਂ ਨੂੰ ਸੋਚਣ ਦੀ ਲੋੜ ਹੈ। ਸੁਪਰੀਮ ਕੋਰਟ ਨੂੰ ਇਹ ਸੁਣਵਾਈ ਕਰਨੀ ਚਾਹੀਦੀ ਸੀ ਮੇਰੇ ਨਜ਼ਰੀਏ ਤੋਂ। ਇੱਕ ਵਿਅਕਤੀ ਜਿਹਨੂੰ ਲੋਕਾਂ ਨੇ ਐਮਪੀ ਚੁਣ ਲਿਆ, ਸਾਡਾ ਸੰਵਿਧਾਨ ਉਹਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ ਤਾਂ ਹੀ ਲੜਿਆ ਨਾ ਅਮ੍ਰਿਤਪਾਲ ਸਿੰਘ ਜੇਲ੍ਹ 'ਚ ਬਹਿ ਕੇ, ਜੇ ਸੰਵਿਧਾਨ ਇਜਾਜ਼ਤ ਦਿੰਦਾ। ਜੇ ਲੋਕਾਂ ਨੇ ਉਹਨੂੰ ਚੁਣ ਲਿਆ ਤੇ ਸੰਵਿਧਾਨ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁਣ ਇਹ ਪਾਰਲੀਮੈਂਟ 'ਚ ਬੈਠਣਾ ਚਾਹੀਦਾ। ਉਹਨੂੰ ਜੇਲ੍ਹ 'ਚੋਂ ਪਾਰਲੀਮੈਂਟ, ਪਾਰਲੀਮੈਂਟ 'ਚੋਂ ਜੇਲ੍ਹ ਲੈ ਜਾਓ, ਕੀ ਦਿੱਕਤ ਹੈ? ਇੱਕ ਵਿਅਕਤੀ ਜੇਲ੍ਹ 'ਚ ਬਹਿ ਕੇ ਚੋਣ ਲੜ ਸਕਦਾ, ਹੋਰ ਨਹੀਂ ਕੁਝ ਕਰਨਾ ਤੇ ਸੁਪਰੀਮ ਕੋਰਟ ਵਿਵਸਥਾ ਬਣਾਵੇ। ਜਿਵੇਂ ਵੋਟ ਜਦੋਂ ਵੋਟ ਪੈਣੀ ਸੀ ਰਾਸ਼ਟਰਪਤੀ ਦੀ ਚੋਣ ਲਈ, ਉਪ ਰਾਸ਼ਟਰਪਤੀ ਦੀ ਚੋਣ ਲਈ, ਅਮ੍ਰਿਤਪਾਲ ਸਿੰਘ ਦੀ ਵੋਟ ਬਣਾ ਕੇ ਭੇਜੀ ਗਈ ਸੀ।
ਉਹ ਪਤਾ ਨਹੀਂ ਅਮ੍ਰਿਤਪਾਲ singh ਨੇ ਪਾਈ ਜਾਂ ਨਹੀਂ ਪਾਈ, ਪਰ ਉਹਨੂੰ ਬਣਾ ਕੇ ਭੇਜੀ ਗਈ ਸੀ ਵੋਟ। ਤੇ ਭਾਈ ਇੱਕ ਐਲ ਸੀ ਡੀ ਲਵਾ ਕੇ ਕੋਈ ਲਾਈਵ ਸੈਸ਼ਨ ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਹਨੂੰ ਜੋੜ ਲਓ ਪਾਰਲੀਮੈਂਟ 'ਚ। ਅਮ੍ਰਿਤਪਾਲ singh ਵੀ ਤੇ ਹੋਰ ਵੀ ਜਿਹੜੇ ਐਮਪੀ ਜੇਲ੍ਹਾਂ 'ਚ ਬੈਠੇ ਨੇ, ਕਿਉਂਕਿ ਉਹ ਹੈਗੇ ਤਾਂ ਲੋਕ ਨੁਮਾਇੰਦੇ ਆ ਨਾ। ਅਮ੍ਰਿਤਪਾਲ singh ਹੁਣ ਅਮ੍ਰਿਤਪਾਲ singh ਨਹੀਂ, ਉਹ ਤਰਨ ਤਾਰਨ ਦੇ ਲੋਕਾਂ ਦਾ ਨੁਮਾਇੰਦਾ ਪਾਰਲੀਮੈਂਟ 'ਚ ਭੇਜਿਆ ਹੋਇਆ। ਸੰਵਿਧਾਨ ਉਹਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ, ਲੋਕ ਵੋਟ ਪਾ ਕੇ ਚੁਣ ਲੈਂਦੇ ਨੇ। ਵੀਡੀਓ ਕਾਨਫਰੰਸਿੰਗ ਦੇ ਜ਼ਰੀਏ ਉਹਨੂੰ ਪਾਰਲੀਮੈਂਟ 'ਚ ਜੋੜੋ, ਉਹ ਆਪਣੇ ਹਲਕੇ ਦੀ ਗੱਲ ਕਰੇ, ਆਪਣੇ ਹਲਕੇ ਦੀ ਕੋਈ ਮੰਗ ਰੱਖੇ, ਕੋਈ ਮੁਆਵਜ਼ਾ ਦੇਣਾ ਹੈ। ਡੈਮੋਕ੍ਰੇਸੀ ਜ਼ਿਆਦਾ ਚੰਗੀ ਇਸੇ ਤਰ੍ਹਾਂ ਬਣ ਸਕਦੀ ਹੈ। ਸੋ ਇਸ ਕਰਕੇ ਸੰਵਿਧਾਨ ਦੀਆਂ ਬਹੁਤ ਸਾਰੀਆਂ ਜਿਹੜੀਆਂ ਤਾਕਤਾਂ ਨੇ, ਸੁਪਰੀਮ ਕੋਰਟ ਉਹਨਾਂ ਨੂੰ ਬਹਾਲ ਕਰਾਵੇ, ਸੁਪਰੀਮ ਕੋਰਟ ਦਾ ਬੈਂਚ ਇਸ ਤਰ੍ਹਾਂ ਦੇ ਮਾਮਲੇ ਵਿਚਾਰੇ, ਔਰ ਜਿਹੜੇ ਸਿਆਣੇ ਵਕੀਲ ਨੇ ਸਾਡੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਸੁਪਰੀਮ ਕੋਰਟ 'ਚ ਪਹੁੰਚ ਕਰਨ। ਸੁਪਰੀਮ ਕੋਰਟ ਵਿਵਸਥਾ ਦੇਵੇ ਕਿ ਅਗਰ ਵਿਅਕਤੀ ਜੇਲ੍ਹ 'ਚ ਬਹਿ ਕੇ ਚੋਣ ਲੜਦਾ ਹੈ ਤੇ ਉਹਨੂੰ ਪਾਰਲੀਮੈਂਟ 'ਚ ਜਾਣ ਦੀ ਮਨਜ਼ੂਰੀ ਮਿਲੇ, ਜਾਂ ਉਹਨੂੰ ਜੇਲ੍ਹ 'ਚ ਬਹਿ ਕੇ ਚੋਣ ਲੜਨ ਤੋਂ ਰੋਕ ਦਿਓ ਵੀ ਕਾਕਾ ਤੂੰ ਚੋਣ ਨਹੀਂ ਲੜ ਸਕਦਾ, ਕਿਉਂਕਿ ਜੇ ਤੂੰ ਚੋਣ ਲੜ ਲਿਆ ਤੂੰ ਪਾਰਲੀਮੈਂਟ ਜਾ ਨਹੀਂ ਸਕਦਾ। ਅਗਰ ਉਹ ਇਸ ਤਰ੍ਹਾਂ ਦੇ ਕੇਸਾਂ 'ਚ ਹੈ ਜਿਹਦੇ 'ਚ ਕੋਈ ਗਰੰਟੀ ਨਹੀਂ ਕਿ ਕਦੋਂ ਛੁੱਟੂਗਾ ਕਦੋਂ ਨਹੀਂ। ਸੋ ਇਹ ਇਹ ਰਿਫਾਰਮਸ ਵੀ ਜ਼ਰੂਰੀ ਨੇ। ਔਰ ਅਮ੍ਰਿਤਪਾਲ ਦਾ ਮੁੱਦਾ ਤਰਨ ਤਾਰਨ 'ਚ ਵੱਡਾ ਹੈ, ਉਹ ਲੋਕ ਸਭਾ ਮੈਂਬਰ ਹੈ, ਦੋ ਲੱਖ ਤੋਂ ਵੱਧ ਵੋਟਾਂ ਤੇ ਜਿੱਤਿਆ। ਅਮ੍ਰਿਤਪਾਲ ਦਾ ਮੁੱਦਾ ਵੱਡਾ ਹੈ ਤਰਨ ਤਾਰਨ ਦੇ ਵਿੱਚ।
ਡੱਲਾ ਜੀ, ਹੁਣ ਰਾਜਾ ਵੜਿੰਗ ਦੇ ਮਾਮਲੇ ਤੇ ਵੀ ਗੱਲ ਜ਼ਰੂਰ ਸਾਂਝੀ ਕਰਨਾ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਅਪਰਾਧਿਕ ਕੇਸ ਦਰਜ ਕਰਨ ਦੀ ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ ਰਾਜਾ ਵੜਿੰਗ ਦੇ ਖਿਲਾਫ। ਜਿਹੜੀ ਇੱਕ ਸਿੱਖ ਬੱਚਿਆਂ ਦੇ ਨਾਲ ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋਈ ਹੈ, ਉਸ ਸੰਬੰਧ ਦੇ ਵਿੱਚ ਉਸ ਨੂੰ ਆਧਾਰ ਬਣਾ ਕੇ ਜਿਹੜੀ ਇਹ ਸ਼ਿਕਾਇਤ ਕੀਤੀ ਗਈ ਹੈ। ਇਸ ਵਿੱਚ ਕੀ ਕੀ ਨਵੇਂ ਵੇਰਵੇ ਨੇ, ਇੱਕ ਤੇ ਜਾਣਕਾਰੀ ਜਿਹੜੀ ਹੈ ਜ਼ਰੂਰ ਸਾਂਝੀ ਕਰਨਾ, ਤੇ ਦੂਜਾ ਜਿਹੜਾ ਸਰਦਾਰ ਬੂਟਾ singh ਤੇ ਟਿੱਪਣੀ ਕੀਤੀ ਸੀ ਰਾਜਾ ਵੜਿੰਗ ਨੇ, ਉਸ ਮਸਲੇ ਵਿੱਚ ਕਹਿੰਦੇ ਪੁਲਿਸ ਨੇ ਜਿਹੜੀ ਰਿਪੋਰਟ ਹੈ ਐਸਸੀ ਕਮਿਸ਼ਨ ਨੂੰ ਭੇਜ ਦਿੱਤੀ ਹੈ। ਇਹਨਾਂ ਦੋਹੇ ਹੀ ਮਾਮਲਿਆਂ ਤੇ ਰਾਜਾ ਵੜਿੰਗ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਅੱਗੋਂ ਕੀਤੀ ਜਾ ਰਹੀ ਹੈ, ਜ਼ਰੂਰ ਵੇਰਵੇ ਔਰ ਪੂਰਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਕਾਂਗਰਸ ਦੇ ਪ੍ਰਧਾਨ punjab ਦੇ ਰਾਜਾ ਵੜਿੰਗ ਦੀਆਂ ਦਿੱਕਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਤੋਂ ਬਾਅਦ ਇੱਕ ਵਿਵਾਦ ਦੇ ਵਿੱਚ ਉਹ ਫਸ ਰਹੇ ਨੇ। ਸਰਦਾਰ ਬੂਟਾ singh ਉਹਨਾਂ ਦੇ ਬਾਰੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ, ਉਹ ਤਾਂ ਇੱਕ ਬਹੁਤ ਵੱਡਾ ਰਾਜਨੀਤਿਕ ਮੁੱਦਾ ਬਣ ਹੀ ਚੁੱਕਿਆ, ਵਿਵਾਦਿਤ ਮੁੱਦਾ ਬਣ ਚੁੱਕਿਆ, ਔਰ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਦੀ ਜਿਹੜੀ ਉੱਚ ਕਮਾਨ ਹੈ, ਉਹਨਾਂ ਕੋਲੇ ਵੀ ਉਸ ਮਾਮਲੇ ਦੇ ਵਿੱਚ ਕਈ ਸ਼ਿਕਾਇਤਾਂ ਪਹੁੰਚੀਆਂ ਨੇ। ਜਿਹੜੇ ਜਿਹੜੇ ਅਨੁਸੂਚਿਤ ਜਾਤੀਆਂ ਦੇ ਜਿਹੜੇ ਸਾਡੇ ਭਾਈਚਾਰੇ ਦੇ ਲੋਕ ਨੇ ਔਰ ਜਿਹੜੇ ਅਨੁਸੂਚਿਤ ਜਾਤੀਆਂ ਦੇ ਨਾਗਰਿਕ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਨੇ, ਉਹਨਾਂ ਨੇ ਵੀ ਆਪਣੇ ਪੱਧਰ ਤੇ ਇਸ ਗੱਲ ਦਾ ਗੁੱਸਾ ਭੇਜਿਆ ਉੱਪਰ ਤੱਕ ਕਿ ਰਾਜਾ ਵੜਿੰਗ ਨੂੰ ਇਸ ਤਰ੍ਹਾਂ ਦੇ ਬਿਆਨ ਨਹੀਂ ਦੇਣੇ ਚਾਹੀਦੇ ਸੀ। ਮਾਫੀ ਮੰਗੀ ਰਾਜਾ ਵੜਿੰਗ ਨੇ, ਪਰ ਕਿਉਂਕਿ ਅਨੁਸੂਚਿਤ ਜਾਤੀ ਕਮਿਸ਼ਨ ਨੇ ਰਿਪੋਰਟ ਮੰਗੀ ਸੀ ਪੁਲਿਸ ਤੋਂ, ਸੋ ਜਿਹੜੇ ਐਸਐਸਪੀ ਨੇ ਕਪੂਰਥਲਾ ਦੇ, ਉਹਨਾਂ ਨੇ punjab ਰਾਜ ਅਨੁਸੂਚਿਤ ਜਾਤੀ ਕਮਿਸ਼ਨ ਨੂੰ ਰਿਪੋਰਟ ਸੌਂਪਤੀ ਹੈ, ਜਿਹੜਾ ਸਰਦਾਰ ਬੂਟਾ ਸਿੰਘ ਬਾਰੇ ਉਹਨਾਂ ਨੇ ਬਿਆਨ ਦਿੱਤਾ ਸੀ ਔਰ ਸ਼ਿਕਾਇਤਕਰਤਾ ਨੇ ਸਰਬਜੋਤ ਸਿੰਘ, ਉਹਨਾਂ ਦੇ ਬਿਆਨਾਂ ਤੇ ਪੁਲਿਸ ਨੇ ਕੇਸ ਵੀ ਦਰਜ ਕੀਤਾ ਹੈ। ਸੋ ਪੁਲਿਸ ਨੇ ਇਹ ਕਿਹਾ ਹੈ ਕਿ ਸ਼ਿਕਾਇਤਕਰਤਾ ਤੋਂ ਜਿਹੜਾ ਮੀਡੀਆ ਨਾਲ ਸੰਬੰਧਿਤ ਰਿਕਾਰਡ ਮਿਲਿਆ, ਕਿਉਂਕਿ ਰਾਜਾ ਵੜਿੰਗ ਦਾ ਜਿਹੜਾ ਉਹ ਬਿਆਨ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਹੀ ਆਇਆ ਸੀ। ਇੱਕ ਰੈਲੀ ਸੀ, ਵਰਕਰ ਮੀਟਿੰਗ ਕਹਿ ਲਓ ਜਾਂ ਕਾਂਗਰਸੀ ਵਰਕਰਾਂ ਦੀ ਜਾਂ ਆਮ ਲੋਕਾਂ ਦੀ ਨੁੱਕੜ ਮੀਟਿੰਗ ਕਹਿ ਲਓ, ਉਹ ਮੀਟਿੰਗ ਸੀ, ਉਹਦੇ ਵਿੱਚ ਉਹ ਭਾਸ਼ਣ ਕਰ ਰਹੇ ਸੀ ਮੰਚ ਤੋਂ ਔਰ ਕਮਿਸ਼ਨ ਨੇ ਕਿਹਾ ਕਿ ਅਸੀਂ ਉਹ ਜਿਹੜੀ ਮੀਡੀਆ ਰਿਪੋਰਟ ਹੈ, ਮੀਡੀਆ ਰਿਕਾਰਡ ਮੀਡੀਆ ਰਿਕਾਰਡ ਉਹ ਹਾਸਲ ਕਰ ਲਿਆ ਸ਼ਿਕਾਇਤਕਰਤਾ ਤੋਂ ਤੇ ਉਹਨੂੰ ਫੋਰੈਂਸਿਕ ਜਾਂਚ ਦੇ ਲਈ ਅਸੀਂ ਭੇਜਿਆ ਤਾਂ ਕਿ ਪਤਾ ਲੱਗ ਜੇ ਕਿ ਜਿਹੜਾ ਵੀ ਰਿਕਾਰਡ ਹੈ ਮੀਡੀਆ ਦੇ ਵਿੱਚ ਕੀ ਉਹ ਰਾਜਾ ਵੜਿੰਗ ਦੀ ਹੀ ਆਵਾਜ਼ ਹੈ, ਜਿਹੜਾ ਕਾਨੂੰਨੀ ਪੱਖ ਅਦਾਲਤੀ ਪ੍ਰਕਿਰਿਆ ਦੇ ਦੌਰਾਨ ਪੂਰਾ ਕੀਤਾ ਜਾਣਾ ਹੁੰਦਾ ਹੈ। ਤੇ ਕਮਿਸ਼ਨ ਨੇ ਅਗਲੀ ਕਾਰਵਾਈ ਲਈ ਜਿਹੜੀ ਕਾਰਵਾਈ ਰਿਪੋਰਟ ਹੈ ਉੱਨੀ ਨਵੰਬਰ ਨੂੰ ਫੇਰ ਪੁਲਿਸ ਨੂੰ ਕਿਹਾ ਕਿ ਤੁਸੀਂ ਅਗਲੀ ਕਾਰਵਾਈ ਰਿਪੋਰਟ ਸੌਂਪੋ। ਸੋ ਜਿਹੜਾ ਅਨੁਸੂਚਿਤ ਜਾਤੀ ਕਮਿਸ਼ਨ ਹੈ ਉਹ ਲਗਾਤਾਰ ਪਿੱਛਾ ਕਰੇਗਾ ਜਾਂਚ, ਪੁਲਿਸ ਦੀ ਜਾਂਚ ਕਿੱਥੇ ਤੱਕ ਪਹੁੰਚੀ, ਕਿਉਂਕਿ ਕੱਲੀ ਐਫ ਆਈ ਆਰ ਦਰਜ ਹੋਈ ਹੈ, ਉਸ ਤੋਂ ਬਾਅਦ ਪੁਲਿਸ ਕਿਸ ਤਰ੍ਹਾਂ ਦਾ ਐਕਸ਼ਨ ਕਰਦੀ ਹੈ। ਅਨੁਸੂਚਿਤ ਜਾਤੀ ਕਮਿਸ਼ਨ ਹੈ ਜਿਹੜਾ punjab ਦਾ, ਉਹ ਲਗਾਤਾਰ ਇਸ ਗੱਲ ਦੀ ਅਗਵਾਈ ਕਰ ਰਿਹਾ, ਉਹਦੇ ਪਿੱਛੇ ਪਿੱਛੇ ਚੱਲ ਰਿਹਾ। ਹੁਣ ਜਿਹੜਾ ਨਵਾਂ ਪੰਗਾ ਰਾਜਾ ਵੜਿੰਗ ਨੇ ਸਹੇੜ ਲਿਆ, ਇੱਕ ਵੀਡੀਓ ਵਾਇਰਲ ਹੈ ਰਾਜਾ ਵੜਿੰਗ ਦੀ, ਜਿਹਦੇ ਵਿੱਚ ਰਾਜਾ ਵੜਿੰਗ ਦੋ ਛੋਟੇ-ਛੋਟੇ ਜਿਹੜੇ ਸਾਡੇ ਸਿੱਖ ਬੱਚੇ ਨੇ, ਸਿੱਖ ਬਾਲਕ ਨੇ, ਉਹਨਾਂ ਦੇ ਨਾਲ ਨਜ਼ਰ ਆਇਆ ਇੱਕ ਵਾਇਰਲ ਵੀਡੀਓ ਦੇ ਵਿੱਚ। ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਨੇ ਸ਼ਿਕਾਇਤ ਕਰਤੀ। ਤਰਨ ਤਾਰਨ ਦੇ ਵਿੱਚ ਇਹ ਜਿਹੜਾ ਮਾਮਲਾ ਹੈ, ਇਹ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਅੱਠ ਨਵੰਬਰ ਦੀ ਹੈ ਤੇ ਇਹ ਕਿਹਾ ਜਾ ਰਿਹਾ ਹੈ ਕਿ ਉਦੋਂ ਪੀਪੀਸੀਸੀ ਦੇ ਜਿਹੜੇ ਪ੍ਰਧਾਨ ਨੇ ਤੇ ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਤਰਨ ਤਾਰਨ 'ਚ ਇੱਕ ਚੋਣ ਪ੍ਰਚਾਰ ਸਮਾਗਮ ਦੇ ਦੌਰਾਨ ਉਹਨਾਂ ਨੇ ਜਿਹੜੇ ਸਿੱਖ ਬਾਲਕ ਸੀ, ਸਿੱਖ ਬੱਚੇ ਸੀ, ਉਹਨਾਂ ਦੇ ਨਾਲ ਜਿਹੜਾ ਉਹਨਾਂ ਦਾ ਰਵੱਈਆ ਸੀ ਉਹਨੂੰ ਇਤਰਾਜ਼ਪੂਰਨ ਦੱਸਿਆ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਇਹ ਵੀਡੀਓ ਵਾਇਰਲ ਹੋਈ ਸੀ ਦੋ ਛੋਟੇ ਛੋਟੇ ਸਿੱਖ ਬੱਚਿਆਂ ਦੇ ਨਾਲ, ਜਿਨ੍ਹਾਂ ਦੇ ਸਿਰ ਦੇ ਉੱਤੇ ਜੂੜੇ ਸੀਗੇ ਕੀਤੇ ਹੋਏ ਦੋਵੇਂ ਬੱਚਿਆਂ ਦੇ। ਹੁਣ ਐਸਐਸਪੀ ਸੁਰਿੰਦਰ ਲਾਂਬਾ ਦੇ ਤਰਨ ਤਾਰਨ ਦੇ, ਸੋ ਉਹ ਕਹਿੰਦੇ ਵੀ ਸਾਡੇ ਕੋਲੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਪਰਾਧਿਕ ਕਾਰਵਾਈ ਕਰਾਉਣ ਦੀ ਜਿਹੜੀ ਦਰਖਾਸਤ ਹੈ ਉਹ ਆ ਗਈ ਹੈ। ਉਹਨਾਂ ਨੇ ਐਸਜੀਪੀਸੀ ਨੇ ਤਰਨ ਤਾਰਨ ਪੁਲਿਸ ਤੱਕ ਪਹੁੰਚ ਕੀਤੀ ਹੈ ਤੇ ਪੁਲਿਸ ਇਸ ਮਾਮਲੇ ਤੇ ਕਾਨੂੰਨੀ ਰਾਏ ਲੈ ਰਹੀ ਹੈ। ਸੋ ਤਰਨ ਤਾਰਨ ਦੇ ਐਸਐਸਪੀ ਸੁਰਿੰਦਰ ਲਾਂਬਾ ਕਹਿੰਦੇ ਕਿ ਅਸੀਂ ਕਾਨੂੰਨੀ ਰਾਏ ਲੈ ਕੇ ਉਹਦੇ ਅਨੁਸਾਰ ਕਾਰਵਾਈ ਕਰਾਂਗੇ। ਔਰ ਸੁਖਬੀਰ ਸਿੰਘ ਬਾਦਲ ਨੇ, ਜਿਹੜੇ shiromani akali dal ਦੇ ਪ੍ਰਧਾਨ ਨੇ, ਉਹਨਾਂ ਨੇ ਐਸਜੀਪੀਸੀ ਤੋਂ ਮੰਗ ਕੀਤੀ ਸੀ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬੇਨਤੀ ਕੀਤੀ ਸੀ ਵੀ ਇਸ ਮਾਮਲੇ ਦੇ ਉੱਤੇ ਨੋਟਿਸ ਲਿਆ ਜਾਣਾ ਚਾਹੀਦਾ। ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ giani kuldeep singh gadgaj, ਕੀ ਉਹ ਵੱਖਰੇ ਤੌਰ ਦੇ ਉੱਤੇ ਰਾਜਾ ਵੜਿੰਗ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦਣਗੇ? ਇਹ ਆਉਂਦੇ ਦਿਨਾਂ ਦੇ ਵਿੱਚ ਇਹਦੇ ਉੱਪਰ ਵੀ ਨਜ਼ਰ ਬਣਾ ਕੇ ਰੱਖਾਂਗੇ ਕਿ ਉਹ ਉਹ ਕਿਸ ਤਰ੍ਹਾਂ ਦਾ ਐਕਸ਼ਨ ਇਹਦੇ ਤੇ ਕਰਦੇ ਨੇ। ਪਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਸ਼ਿਕਾਇਤ ਦਿੱਤੀ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਸਿੱਖ ਭਾਵਨਾਵਾਂ ਦੀ ਬੇਅਦਬੀ ਨਾਲ ਜੁੜਿਆ ਮੁੱਦਾ ਹੈ। ਸੋ ਇਸ ਤਰ੍ਹਾਂ ਦੀ ਮੰਗ ਹੈ ਜਿਹੜੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਕੀਤੀ ਹੈ। ਔਰ ਆਮ ਆਦਮੀ ਪਾਰਟੀ ਦੇ ਬੁਲਾਰੇ ਨੇ ਮਲਵਿੰਦਰ ਸਿੰਘ ਕੰਗ, ਉਹਨਾਂ ਨੇ ਵਿਰੋਧ ਕੀਤਾ ਹੈ। ਖੈਰ, ਲਗਭਗ ਸਾਰੇ ਵਰਗਾਂ ਦੇ ਵਿੱਚੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇਸ ਵਾਇਰਲ ਵੀਡੀਓ ਦੇ ਉੱਤੇ ਵਿਰੋਧ ਕੀਤਾ ਗਿਆ। ਪੁਲਿਸ ਉਹਦੀ ਵੀ ਫੋਰੈਂਸਿਕ ਜਾਂਚ ਕਰਾਏਗੀ ਕਿ ਕੀ ਸੱਚਮੁੱਚ ਉਹ ਅਸਲ ਵੀਡੀਓ ਹੈ ਜਾਂ, ਕਿਉਂਕਿ ਬਹੁਤ ਵਾਰੀ ਲੀਡਰ ਕਹਿ ਦਿੰਦੇ ਨੇ ਵੀ ਸਾਡਾ ਬਿਆਨ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ, ਸਾਡੀ ਵੀਡੀਓ ਅਸਲ ਨਹੀਂ ਸੀ, ਏਆਈ ਨਾਲ ਬਣੀ ਸੀ। ਯਾਦ ਹੋਣਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ ਦੇ ਮਾਮਲੇ ਦੇ ਵਿੱਚ ਸਿਮਰਜੀਤ ਸਿੰਘ ਬੈਂਸ ਔਰ ਰਵਨੀਤ ਸਿੰਘ ਬਿੱਟੂ ਦੀ ਇੱਕ ਆਡੀਓ ਕਾਲ ਬਾਹਰ ਆਈ ਸੀ, ਜਿਹਦੇ ਬਾਰੇ ਕਿਹਾ ਗਿਆ, ਬਹੁਤ ਸਾਰੀਆਂ ਗੱਲਾਂ ਹੋਈਆਂ ਕਿ ਏਆਈ ਨਾਲ ਬਣੀ ਹੈ, ਐਦਾਂ ਬਣੀ ਹੈ, ਝੂਠੀ ਹੈ, ਸੱਚੀ ਹੈ, ਪਤਾ ਨਹੀਂ ਕੀ ਬਣਿਆ ਬਾਅਦ ਦੇ ਵਿੱਚ। ਇਹ ਮਾਮਲੇ ਰਾਜਨੀਤਿਕ ਲੀਡਰਾਂ ਦੇ ਕਈ ਵਾਰੀ ਇੱਧਰ ਉੱਧਰ ਹੋ ਜਾਂਦੇ ਨੇ, ਪਰ ਇਹ ਮਾਮਲਾ ਜਿਹੜਾ ਹੈ, ਕਿਉਂਕਿ ਇਹਨੂੰ ਪਰਸਿਊ ਕਰ ਰਹੀ ਹੈ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਸੋ ਇੱਥੇ ਕਿਸੇ ਤਰ੍ਹਾਂ ਦਾ ਸਮਝੌਤਾ ਹੋਣ ਦੀ ਉਮੀਦ ਨਹੀਂ ਹੈ। ਇਹ ਮਾਮਲਾ ਮੁਕਾਮ ਤੇ ਪਹੁੰਚ ਸਕਦਾ ਹੈ। ਹਜੇ ਤੱਕ ਰਾਜਾ ਵੜਿੰਗ ਦਾ ਇਹਦੇ ਤੇ ਕੋਈ ਪੱਖ ਹੈ ਜਿਹੜਾ ਪਬਲਿਕ ਤੌਰ ਤੇ ਮੇਰੇ ਜ਼ਿਹਨ 'ਚ ਨਹੀਂ ਹੈ। ਅਗਰ ਰਾਜਾ ਵੜਿੰਗ ਕੋਈ ਵੀ ਪੱਖ ਰੱਖਣਾ ਚਾਹੁੰਦੇ ਨੇ ਜਾਂ ਅਗਰ ਉਹ ਆਪਣਾ ਪੱਖ ਰੱਖ ਦਿੰਦੇ ਨੇ, ਤੇ ਜ਼ਰੂਰ ਉਹਨਾਂ ਦੇ ਪੱਖ ਨੂੰ ਵੀ ਅਸੀਂ ਅਗਲੇ ਪ੍ਰੋਗਰਾਮਾਂ ਦੇ ਵਿੱਚ ਨਾਲ ਸ਼ਾਮਲ ਕਰਾਂਗੇ ਕਿ ਰਾਜਾ ਵੜਿੰਗ ਕੀ ਕਹਿਣਾ ਚਾਹੁੰਦੇ ਨੇ ਇਸ ਪੂਰੇ ਮਾਮਲੇ ਦੇ ਵਿੱਚ। ਪਰ ਇਹ ਮਾਮਲੇ ਰਾਜਾ ਵੜਿੰਗ ਦੇ ਵੱਡੇ ਹੋ ਗਏ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪ੍ਰਧਾਨਗੀ ਤਰਨ ਤਾਰਨ ਜ਼ਿਮਨੀ ਚੋਣ ਤੋਂ ਬਾਅਦ ਖਤਰੇ 'ਚ ਪੈ ਸਕਦੀ ਹੈ, ਕਿਉਂਕਿ ਬੜੀ ਗੰਭੀਰ ਕਿਸਮ ਦੇ ਉਹਨਾਂ ਦੇ ਉੱਤੇ ਇਲਜ਼ਾਮ ਆਏ ਨੇ। ਇੱਕ ਪ੍ਰਧਾਨ, ਇੱਕ ਸੂਬੇ ਦੀ ਪਾਰਟੀ ਦਾ ਪ੍ਰਧਾਨ, ਅਗਰ ਜਿਸ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਉਹ ਫਸੇ ਨੇ, ਆਮ ਤੌਰ ਤੇ ਅਜਿਹਾ ਹੁੰਦਾ ਨਹੀਂ ਹੈ। ਮੈਨੂੰ ਲੱਗਦਾ ਕਈ ਵਾਰੀ ਕਾਹਲਪਣੇ ਦੇ ਵਿੱਚ ਇਸ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਨੇ। ਸੋ ਬੂਟਾ ਸਿੰਘ ਮਾਮਲੇ 'ਚ ਉਹਨਾਂ ਨੇ ਮਾਫੀ ਮੰਗੀ ਹੈ। ਇਸ ਮਾਮਲੇ ਦੇ ਵਿੱਚ ਉਹਨਾਂ ਦਾ ਕੀ ਰਿਐਕਸ਼ਨ ਆਉਂਦਾ ਹੈ, ਕੀ ਉਹ ਇਹਨੂੰ ਕੁਦਰਤੀ ਕਾਨੂੰਨੀ ਤੌਰ ਤੇ ਚੈਲੰਜ ਕਰਨਗੇ ਇਸ ਵੀਡੀਓ ਨੂੰ, ਇਹਦਾ ਇੰਤਜ਼ਾਰ ਰਹੂਗਾ ਕਿ ਰਾਜਾ ਵੜਿੰਗ ਦਾ ਇਹਦੇ ਤੇ ਪ੍ਰਤੀਕਰਮ ਕੀ ਹੈ। ਪਰ ਕਾਂਗਰਸ ਪਾਰਟੀ ਦੇ ਵਿੱਚ ਇਸ ਮੁੱਦੇ ਨੇ ਬਹੁਤ ਵੱਡਾ, ਬੂਟਾ ਸਿੰਘ ਵਾਲੇ ਮੁੱਦੇ ਨੇ ਵੀ ਬਹੁਤ ਵੱਡਾ ਕਾਂਗਰਸ ਪਾਰਟੀ ਦੇ ਅੰਦਰ ਵੀ ਜਿਹੜਾ ਹੈ ਚਰਚਾ ਦਾ ਵਿਸ਼ਾ ਇਹ ਮੁੱਦਾ ਬਣਿਆ। ਔਰ ਅਗਰ ਕਾਂਗਰਸ ਪਾਰਟੀ ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਉਸ ਤਰ੍ਹਾਂ ਦੀ ਪਰਫਾਰਮੈਂਸ ਨਹੀਂ ਕਰਦੀ ਜਿਸ ਤਰ੍ਹਾਂ ਦੀ ਕਾਂਗਰਸ ਪਾਰਟੀ ਸੋਚ ਰਹੀ ਸੀ ਜਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਸੋਚ ਰਹੀ ਸੀ, ਤੇ ਫਿਰ ਕਾਂਗਰਸ ਪਾਰਟੀ ਦੇ ਅੰਦਰ ਰਾਜਾ ਵੜਿੰਗ ਦੀ ਪੋਜੀਸ਼ਨ ਹੋਰ ਚੈਲੰਜ ਹੋਊਗੀ, ਕਿਉਂਕਿ ਕਾਂਗਰਸ ਦੀ ਗੁੱਟਬਾਜ਼ੀ ਕਿਸੇ ਤੋਂ ਲੁਕੀ ਨਹੀਂ। ਸਾਨੂੰ ਪਤਾ ਹੈ ਕਾਂਗਰਸ ਦੇ ਵਿੱਚ ਅਨੁਸ਼ਾਸਨ ਦੀ ਸਥਿਤੀ ਕੀ ਹੈ, ਗੁੱਟਬਾਜ਼ੀ ਦੀ ਸਥਿਤੀ ਕੀ ਹੈ। ਲੀਡਰ ਇੱਕ ਦੂਜੇ ਦੇ ਪ੍ਰਤੀ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਪਿਛਲੇ ਸਮਿਆਂ 'ਚ ਕਰਦੇ ਰਹੇ ਨੇ ਜਾਂ ਹੁਣ ਕਰਦੇ ਨੇ, ਉਹ ਕਿਸੇ ਤੋਂ ਲੁਕਿਆ ਨਹੀਂ। ਸੋ ਲੀਰੋ ਲੀਰ ਕਾਂਗਰਸ ਪਾਰਟੀ ਦਾ ਅਨੁਸ਼ਾਸਨ ਹੋਇਆ ਪਿਆ। ਹੁਣ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਅੰਦਰੂਨੀ ਸਿਆਸਤ ਕੀ ਚੰਨ ਚੜਾਉਂਦੀ ਹੈ, ਆਪਾਂ ਉਹਦੇ ਤੇ ਨਜ਼ਰ ਰੱਖਾਂਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਅ, punjab ਨਾਲ ਜੁੜੇ ਕਈ ਮੁੱਦਿਆਂ ਦੇ ਉੱਪਰ ਤੁਸੀਂ ਖੁੱਲ੍ਹ ਕੇ ਪੂਰਾ ਵਿਸ਼ਲੇਸ਼ਣ ਕੀਤਾ, ਪੂਰੀ ਤਾਜ਼ਾ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।